ਸਰਸ੍ਰੀਕਾਲ ਕਲਿਆਣ ਟੀਵੀ ਪੰਜਾਬੀ ਰਤੂ ਸੀਤ ਬਠਿੰਡਾ ਦੇ ਪੁੱਚੋ ਹਲਕੇ ਦੇ ਵਿੱਚ પેટ્રોલ ਪੰਪ ਤੇ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਦਰਸਲ ਇਥੇ ਤੇਲ ਪਵਾਉਣ ਆਏ ਤਿੰਨ ਮੁੰਡੇ ਜਿਨ੍ਹਾਂ ਵੱਲੋਂ ਪਿਸਤੌਲ ਦੀ ਨੋਕ ਤੇ ਕਰਿੰਦੇ ਦੇ ਕੋਲੋਂ ਪੈਸੇ ਖੋਏ ਜਾਂਦੇ ਨੇ ਤਾਂ ਅਸਲ ਇਸ ਨੂੰ ਲੈ ਕੇ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਦੱਸਿਆ ਜਾ ਰਿਹਾ ਕਿ ਤਿੰਨ ਨੌਜਵਾਨ ਜੋ ਕਿ ਪੈਟਰੋਲ ਪੰਪ ਤੇ ਤੇਲ ਪਵਾਉਣ ਦੇ ਲਈ ਆਉਂਦੇ ਨੇ ਬਕਾਇਦਾ ਉਸ ਕਰਿੰਦੇ ਨੂੰ ਪੈਸੇ ਵੀ ਦਿੰਦੇ ਨੇ ਤੇ ਜਦੋਂ ਕਰਿੰਦਾ ਪੈਸੇ ਜੇਬ ਦੇ ਵਿੱਚ ਰੱਖਣ ਦੇ ਲਈ ਹੋਰ ਨੋਟ ਜੇਬ ਦੇ ਵਿੱਚੋਂ ਕੱਢਦਾ ਹੈ ਤੇ ਇਹਨਾਂ ਵੱਲੋਂ ਪਿਸਤੌਲ ਵਿਖਾ ਕੇ ਉਸ ਤੋਂ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਹਾਲਾਂਕਿ ਉੱਥੇ ਇਸ ਵਿਅਕਤੀ ਦੇ ਵੱਲੋਂ ਮਸਾ ਅੱਜ ਕਿ ਆਪਣੀ ਜਾਨ ਬਚਾਈ ਕਿਉਂਦਾ ਇਹ ਬਾਈਕ ਤੇ ਸਵਾਰ ਹੋ ਕੇ ਆਏ ਤਿੰਨੋਂ ਮੁੰਡੇ ਉਥੋਂ ਭਜਨ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਇਸ ਬਾਬਤ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕੇਸ ਦਰਜ ਕੀਤਾ ਗਿਆ ਤਾਂ ਡੀਐਸਪੀ ਦਾ ਇਸ ਬਾਬਤ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕੇਸ ਦਰਜ ਕਰ ਲਿਆ ਗਿਆ ਤੇ ਇਹਨਾਂ ਨੌਜਵਾਨਾਂ ਦੀ ਪਾਲ ਵੀ ਸ਼ੁਰੂ ਕਰ ਦਿੱਤੀ ਗਈ ਹੈ ਜੀ ਸਰ ਇੱਕ ਪੁੱਛੋ ਹਲਕੇ ਦੇ ਵਿੱਚ ਇੱਕ ਕਪੜੇ ਕੋਈ ਅੰਡਰ ਹੋਈ ਹੈ ਇਹ ਪੂਰਾ ਮਾਮਲਾ ਕੀ ਹੈ ਜੀ ਵੀਡੀਓ ਬੈਕ ਦੇਖੋ ਜਿਹੜੀ ਵੀਡੀਓ ਵਾਇਰਲ ਹੋਈ ਆ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕੋਈ ਕੋ ਪਲੈਨਿੰਗ ਕਰਕੇ ਹੈ ਜਾਂ ਕੋ ਵੱਡੀ ਲੁੱਟ ਵਾਲਾ ਕੋ ਮਸਲਾ ਨਹੀਂ ਹੈਗਾ ਉਹ ਉਹਨੇ ਤੇਲ ਪੋਆ ਆ ਤੇਲ ਪੋਆ ਕਿ ਜਿਹੜੇ ਪੈਸੇ ਦਿੱਤੇ ਉਹੀ ਖੋ ਕੇ ਲੈ ਗਏ ਸੋ ਇਸ ਮੋਦ ਵਿੱਚ ਜਿਹੜੇ ਪਟ્રોલ ਫੋਰਮ ਦੇ ਮਾਲਕ ਹੈ ਉਹਨਾਂ ਨੇ ਕਿਸੇ ਕਦਰਮ ਦੀ ਕੋਈ ਬਿਆਨ ਨਹੀਂ ਕੋਈ ਕਾਰਵਾਈ ਵਾਸਤੇ ਨਹੀਂ ਦਿਖਾ ਦਿੱਤੀ ਲੇਕਿਨ ਅਸੀਂ ਆਪਣੇ ਇਲਾਕੇ ਦੇ ਵਿੱਚ ਇਹ ਸ਼ਾਂਤੀ ਬਣਾਈ ਰੱਖਣਾ ਚਾਹੁੰਦੇ ਆ ਜਿਹੜੇ ਮਾੜੇ ਅੰਸਾਰ ਹਨ ਉਹਨਾਂ ਨੂੰ ਕੇਲ ਪਾਉਣੀ ਹੈ ਜਿਸ ਕਰਕੇ ਅਸੀਂ ਪੁਲਿਸ ਨੇ ਆਪਣਾ ਕੋਲ ਪਰਚਾ ਦਰਜ ਕੀਤਾ ਹੈ ਸੋ ਪਰਚੇ ਦਾ ਜੋ ਚੁੱਕਿਆ ਅਸੀਂ ਇਸ ਸੰਬੰਧ ਵਿੱਚ ਕਾਰਵਾਈ ਕਰਕੇ ਤੇ ਵਕਫਾ ਟੀਮਾ ਬਣਾ ਕੇ ਇਹਨਾਂ ਨੂੰ ਬੰਦੇ ਨੂੰ ਫੜ ਕੇ ਤੇ ਸੁਰੱਖਾ ਦੇ ਅੰਦਰ ਦਵਾਂਗੇ ਸੋ ਮੇਰੀ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਹੈ ਕਿ ਇਹੋ ਜਿਹਾ ਮਾੜੇ ਕੰਮ ਨਾ ਕਰੋ ਨਹੀਂ ਤੇ ਪੁਲਿਸ ਮੁਸਤਫਦੀ ਨਾਲ ਕੰਮ ਕਰ ਰਹੀ ਹੈ ਔਰ ਤੁਹਾਨੂੰ ਮਾੜੇ ਨਤੀਜੇ ਭੁਗਤਣੇ ਪੈਣਗੇ ਕਾਨੂੰਨ ਮੁਤਾਬਕ ਕੋਈ ਸਰਗਮੀ ਨਹੀਂ ਹੋਈ ਹਾਂਜੀ ਫਾਇਰਿੰਗ ਵੀ ਨਹੀਂ ਹੋਈ ਨਹੀਂ ਨਹੀਂ ਕੋਈ ਫਾਇਰਿੰਗ ਨਹੀਂ ਕੋਈ ਐਸੀ ਨਹੀਂ ਕੋਈ ਗੱਲ ਨਹੀਂ ਕੋਈ ਫਾਇਰਿੰਗ ਨਹੀਂ ਕੋਈ ਵੈਪਨ ਨਹੀਂ ਹੁੰਦਾ ਨਹੀਂ ਕੋਈ ਗੱਲ ਸਮਝ ਨਹੀਂ ਇਸ ਤਰ੍ਹਾਂ ਦੀ ਹਦਾਇਤਾਂ ਦੇ ਰਹੇ ਹਾਂ ਜੀ ਕਿ ਹਰ ਗੱਲ ਦੇ ਰੋਡ ਤੇ ਜਿਹੜਾ ਹਵਾਲਾ ਪਾ ਦਿੱਤਾ ਹੈ ਦੇਖੋ ਜੀ ਇਹ ਅ ਚਲੋ ਹੁਣ ਕਾਫੀ ਕੰਟਰੋਲ ਵੀ ਹੈ ਅਸੀਂ ਆਪਣੇ ਪੁਲਿਸ ਡਿਪਾਰਟਮੈਂਟ ਦੀ ਗੱਲ ਕਰਦੇ ਹਾਂ ਕਿ ਅਸੀਂ ਪਟ੍ਰੋਲਿੰਗ ਵਧਾਈ ਹੈ ਆਰਰ ਗੱਡੀਵਾਂ ਲੱਗੀਆਂ ਹੈ ਹਾਈਵੇ ਪਟ੍ਰੋਲ ਵੀ ਨੇ ਪੀਸੀਆਰ ਵੀ ਹੈ ਇਹ ਸਾਰੇ ਮਿਲ ਕੇ ਅਸੀਂ ਕਾਰ ਵੀ ਕਰ ਰਹੇ ਹਾਂ ਨਾ ਥਾਣੇ ਦੇ ਜਿਹੜੇ ਐਸਐਚਯੂ ਜ਼ਮਾਨ ਨੇ ਰਾਤ ਨੂੰ ਪਟ੍ਰੋਲਿੰਗ ਪਾਰਟੀ ਵੀ ਨਿਕਲਦੀ ਹੈ ਮਾਨਿੰਗ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਐਸਐਚਯੂ ਵੀ ਨਿਕਲਦੇ ਆ ਡੀਐਸਪੀ ਸਾਹਿਬਾਨ ਵੀ ਨਿਕਲਦੇ ਆ ਸੋ ਕਿਤੇ ਨ ਕਿਤੇ ਜਿਹੇ ਇਹੋ ਜਿਹੇ ਵਾਰਦਤ ਹੋ ਗਈ ਹੈ ਅਸੀਂ ਇਹਨੂੰ ਪੂਰੀ ਤਰ੍ਹਾਂ ਠੱਲ ਪਾਉਣ ਦੀ ਕੋਸ਼ਿਸ਼ ਕਰਾਂਗੇ